ਅੱਜ ਸੈਂਟਰ ਦੇ ਵਿੱਚ ਜਿਹੜੇ ਬੈਠੇ ਨੇ, 10 ਸਾਲ ਹੋ ਗਏ ਉਹਨਾਂ ਨੂੰ, 10 ਸਾਲਾਂ 'ਚ ਵੀ ਉਹ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ ਵੋਟ ਮੰਗ ਰਹੇ ਨੇ। ਕੰਮ ਨਹੀਂ ਗਿਣਾ ਸਕਦੇ 10 ਸਾਲਾਂ 'ਚ ਇੱਕ ਵੀ ਕਿ ਆਹ ਕੰਮ ਕਰਤਾ, ਕਿਉਂਕਿ ਕੁਝ ਕੀਤਾ ਹੀ ਨਹੀਂ, ਵੇਚਿਆ ਹੀ ਵੇਚਿਆ। ਕਿਸੇ ਨੂੰ ਤੇਲ ਵੇਚਤਾ, ਕਿਸੇ ਨੂੰ ਰੇਲ ਵੇਚਤੀ, ਕਿਸੇ ਨੂੰ ਭੇਲ ਵੇਚਤਾ, ਏਅਰਪੋਰਟ ਵੇਚਤੇ, LIC ਵੇਚਤੀ, ਕੁਛ ਨਹੀਂ ਛੱਡਿਆ, ਸਭ ਵੇਚਿਆ। ਹਜੇ ਵੀ ਆ ਕੇ ਕਹਿ ਦਿੰਦੇ ਨੇ ਕਿ ਇਸ ਧਰਮ ਦੇ ਨਾਂ ਤੇ, ਇਸ ਜਾਤੀ ਦੇ ਨਾਂ ਤੇ ਜਾਂ ਨਫ਼ਰਤ ਫੈਲਾ ਕੇ ਵੋਟਾਂ ਮੰਗਦੇ ਆ। ਵੀਰੋ, ਅਸੀਂ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਆ ਤੇ ਅਰਵਿੰਦ ਕੇਜਰੀਵਾਲ ਉਹ ਲੀਡਰ ਹੈ ਜਿਹਨੇ 2020 ਦੇ ਵਿੱਚ ਦਿੱਲੀ ਦੇ ਇਲੈਕਸ਼ਨਾਂ ਤੋਂ ਡੇਢ ਮਹੀਨਾ ਪਹਿਲਾਂ ਟੀਵੀ ਤੇ ਆ ਕੇ ਕਹਿਤਾ ਸੀ ਕਿ ਦਿੱਲੀ ਦੇ ਲੋਕੋ, ਜੇ ਮੇਰੇ 4.75 ਸਾਲ ਦੇ ਕੰਮ ਪਸੰਦ ਨੇ ਤਾਂ ਵੋਟ ਪਾਇਓ, ਨਹੀਂ ਵੋਟ ਨਾ ਪਾਇਓ ਜੇ ਪਸੰਦ ਨਹੀਂ ਇਹ ਕੰਮ। ਅੱਜ ਸੈਂਟਰ ਦੇ ਵਿੱਚ ਜਿਹੜੇ ਬੈਠੇ ਨੇ, 10 ਸਾਲ ਹੋ ਗਏ ਉਹਨਾਂ ਨੂੰ, 10 ਸਾਲਾਂ 'ਚ ਵੀ ਉਹ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ ਵੋਟ ਮੰਗ ਰਹੇ ਨੇ। ਕੰਮ ਨਹੀਂ ਗਿਣਾ ਸਕਦੇ 10 ਸਾਲਾਂ 'ਚ ਇੱਕ ਵੀ ਕਿ ਆਹ ਕੰਮ ਕਰਤਾ, ਕਿਉਂਕਿ ਕੁਝ ਕੀਤਾ ਹੀ ਨਹੀਂ, ਵੇਚਿਆ ਹੀ ਵੇਚਿਆ। ਕਿਸੇ ਨੂੰ ਤੇਲ ਵੇਚਤਾ, ਕਿਸੇ ਨੂੰ ਰੇਲ ਵੇਚਤੀ, ਕਿਸੇ ਨੂੰ ਭੇਲ ਵੇਚਤਾ, ਏਅਰਪੋਰਟ ਵੇਚਤੇ, LIC ਵੇਚਤੀ, ਕੁਛ ਨਹੀਂ ਛੱਡਿਆ, ਸਭ ਵੇਚਿਆ। ਹਜੇ ਵੀ ਆ ਕੇ ਕਹਿ ਦਿੰਦੇ ਨੇ ਕਿ ਇਸ ਧਰਮ ਦੇ ਨਾਂ ਤੇ, ਇਸ ਜਾਤੀ ਦੇ ਨਾਂ ਤੇ ਜਾਂ ਨਫ਼ਰਤ ਫੈਲਾ ਕੇ ਵੋਟਾਂ ਮੰਗਦੇ ਆ। ਵੀਰੋ, ਅਸੀਂ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਆ ਤੇ ਅਰਵਿੰਦ ਕੇਜਰੀਵਾਲ ਉਹ ਲੀਡਰ ਹੈ ਜਿਹਨੇ 2020 ਦੇ ਵਿੱਚ ਦਿੱਲੀ ਦੇ ਇਲੈਕਸ਼ਨਾਂ ਤੋਂ ਡੇਢ ਮਹੀਨਾ ਪਹਿਲਾਂ ਟੀਵੀ ਤੇ ਆ ਕੇ ਕਹਿਤਾ ਸੀ ਕਿ ਦਿੱਲੀ ਦੇ ਲੋਕੋ, ਜੇ ਮੇਰੇ 4.75 ਸਾਲ ਦੇ ਕੰਮ ਪਸੰਦ ਨੇ ਤਾਂ ਵੋਟ ਪਾਇਓ, ਨਹੀਂ ਵੋਟ ਨਾ ਪਾਇਓ ਜੇ ਪਸੰਦ ਨਹੀਂ ਇਹ ਕੰਮ।
Subscribe to One India channel and never miss an update.